ਤੇ ਇੱਕ ਸੌ ਦਸ ਵਿਲਾ ਬੰਨੇ ਆ ਜੀ, ਜੋ ਤੁਸੀਂ ਦੇਖ ਰਹੇ ਹੋ, ਸੇਮ ਇਹਦੇ ਨਾਲ ਦੇ।
ਹੈ ਜੀ, ਠੀਕ ਹੈ ਜੀ, ਹੋਇਆ
ਕਲੋਨੀ ਹੈ ਜੀ ਆਪਣੀ ਸਾਢੇ ਸੱਤ ਕਿੱਲਿਆਂ 'ਚ। ਸਾਨੂੰ ਹੈਗਾ ਯਾਰ ਜੋ ਮੈਂ ਆਪਣੇ ਘਰ ਚ ਲਾਣਾ ਉਹੀ ਮੈਂ ਲੋਕਾਂ ਨੂੰ ਦੇਵਾਂ, ਇਸ ਲਈ ਆਪਾਂ ਕਿਤੇ ਗੁੰਜਾਇਸ਼ ਛੱਡੀ ਹੋਣੀ ਜੀ।
ਜੀ। ਠੀਕ ਹੈ ਜੀ,
ਮੇਰੇ ਘਰ 'ਚ ਵੀ ਹੋ ਸਕਦਾ ਇਹੋ ਜਿਹੀਆਂ ਚੀਜ਼ਾਂ ਨਾ ਲੱਗੀਆਂ ਹੋਣ ਜਿਹੜੀਆਂ ਮੈਂ ਇੱਥੇ ਲਾਈਆਂ ਨੇ। ਤੁਹਾਨੂੰ ਪਾਰਕ ਮਿਲੇਗਾ ਜੀ ਇੱਕ, ਰੇਰਾ ਅਪਰੂਵਡ ਸੁਸਾਇਟੀ ਹੈ ਜੀ ਇਹ, ਪੈਂਤੀ ਸੌ ਗਜ ਦਾ ਪਾਰਕ ਮਿਲੇਗਾ ਤੁਹਾਨੂੰ।
ਠੀਕ ਹੈ ਜੀ, ਜੀ ਠੀਕ ਹੈ ਜੀ,
ਫਿਰ ਤੁਹਾਨੂੰ ਇੱਕ ਕਲੱਬ ਹਾਊਸ ਮਿਲੇਗਾ, ਕਲੱਬ ਹਾਊਸ ਇੱਕ ਕਿੱਟੀ ਹਾਲ ਹੋਏਗਾ, ਜਿਮ ਹੋਏਗਾ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਲੁਧਿਆਣੇ ਦੇ ਵਿੱਚ ਸੁਪਨੇ ਦਾ ਘਰ ਖਰੀਦਣਾ ਚਾਹੁੰਦੇ ਹੋ ਨਾ, ਤਾਂ ਇੱਕ ਵਾਰ ਰੋਜ਼ ਵੁੱਡਸ ਵਾਲਿਆਂ ਕੋਲੇ ਗੇੜਾ ਮਾਰ ਲਿਓ, ਕਿਉਂਕਿ ਜਿੱਥੇ ਲਗਜ਼ਰੀ ਲਿਵਿੰਗ ਤੁਹਾਨੂੰ ਮਿਲਣੀ ਹੈ, ਜਿਹੜੀ ਜੇ ਕਹਿ ਦਈਏ ਪ੍ਰੀਮੀਅਮ ਕੁਆਲਿਟੀ ਦਾ ਇੱਥੇ ਕੰਮ ਤੁਹਾਨੂੰ ਮਿਲਣਾਗਾ, ਸ਼ਾਇਦ ਹੀ ਮੈਨੂੰ ਲੱਗਦਾ ਹੋਰ ਕਿਸੇ ਕਲੋਨੀ ਦੇ ਵਿੱਚ ਮਿਲੇ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰ, ਸਭ ਤੋਂ ਪਹਿਲਾਂ ਤਾਂ ਰੋਜ਼ਵੁੱਡ ਹੋਮਜ਼ ਦੀ ਲੋਕੇਸ਼ਨ ਦੱਸ ਦਈਏ ਜੀ।
ਇਹ ਲੋਕੇਸ਼ਨ ਪੈਂਦੀ ਹੈ ਜੀ ਰੋਜ਼ਵੁੱਡ ਹੋਮਜ਼, ਬੱਲੋਂ ਕੇ, ਬਚਨ ਸਿੰਘ ਮਾਰਗ, ਹੰਬੜਾ ਰੋਡ, ਲੁਧਿਆਣੇ 'ਚ।
ਜੀ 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 ਤੇ
ਸ਼ਹਿਰ ਦੇ ਬਿਲਕੁਲ ਵਿੱਚ ਹੈ ਜੀ ਇਹ। ਇੱਥੋਂ ਹੰਬੜਾ ਰੋਡ ਦੀ ਦੂਰੀ ਸਿਰਫ ਇੱਕ ਕਿਲੋਮੀਟਰ ਹੈ ਜੀ।
ਠੀਕ ਹੈ ਜੀ।
ਜੀ ਨੀਅਰ ਬਾਏ ਲੋਕੇਸ਼ਨ ਜੀ, ਇਹਨੂੰ ਬਚਨ ਸਿੰਘ ਮਾਰਗ ਹੀ ਕਹਿੰਦੇ ਨੇ।
ਨੀਅਰ ਬਾਏ ਲੋਕੇਸ਼ਨ ਜੇ ਗੱਲ ਕਰੀਏ।
ਬਚਨ ਸਿੰਘ ਮਾਰਗ ਤੇ ਅਪਰੂਵਡ ਪ੍ਰੋਜੈਕਟ ਬਣੇ ਹੋਏ ਨੇ ਜੀ ਇੱਥੇ, ਲੁਧਿਆਣਾ ਹੇਡ ਦੇ ਨਾਂ ਤੇ ਹੈ, ਤੇ ਉਹਦੇ ਬਿਲਕੁਲ ਨਾਲ ਪੈਂਦੀ ਹੈ ਜੀ ਇਹ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਸਾਹਮਣੇ ਅਪਰੂਵਡ ਹੀ ਹੈ ਜੀ ਸਾਰਾ ਪਾਸਾ ਜਿਹੜਾ ਜਿੰਨਾ ਕਿ ਕਾਰਨਰ ਬਣਿਆ ਨਾ ਜੀ, ਇਹ ਸਾਰਾ ਅਪਰੂਵਡ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਸਰ ਜੇ ਗੱਲ ਕਰੀਏ, ਕਿੰਨੇ ਏਕੜ ਦੇ ਵਿੱਚ ਆਪਣੇ ਜਿਹੜਾ ਇਹ ਫੈਲਿਆ ਹੋਇਆ?
ਇਹ ਕਲੋਨੀ ਹੈ ਜੀ ਆਪਣੀ ਸਾਢੇ ਸੱਤ ਕਿੱਲਿਆਂ 'ਚ। ਇੱਥੇ ਇੱਕ ਸੌ ਦਸ ਵਿਲਾ ਬੰਨੇ ਆ ਜੀ, ਜੋ ਤੁਸੀਂ ਦੇਖ ਰਹੇ ਹੋ, ਸੇਮ ਇਹਦੇ ਨਾਲ ਦੇ ਇੱਕ ਸੌ ਦਸ ਬੰਨੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ 'ਚ ਸਾਈਜ਼ ਤੁਹਾਨੂੰ ਮਿਲ ਜਾਣਗੇ ਇੱਕ ਸੌ ਪੰਦਰਾਂ ਗਜ ਤੋਂ ਲੈ ਕੇ ਇੱਕ ਸੌ ਪੰਤਾਲੀ ਗਜ ਤੱਕ ਜੀ।
ਇੱਕ ਸੌ ਪੰਤਾਲੀ
ਹਾਂਜੀ, ਇਹ 'ਚ ਇੱਕ ਸੌ ਤੇਤੀ ਵੀ ਮਿਲ ਜਾਣਗੇ, ਇੱਕ ਸੌ ਉਨੱਤੀ ਵੀ ਮਿਲ ਜਾਣਗੇ, ਇੱਕ ਸੌ ਪੱਚੀ ਵੀ ਮਿਲ ਜਾਣਗੇ, ਉਹ ਜਿਵੇਂ ਕਿਸੇ ਦੀ ਡਿਮਾਂਡ ਆ ਉਵੇਂ ਹੋਏਗਾ।
ਜੀ। ਬਿੱਲਾ ਤੋਂ ਇਲਾਵਾ ਜੀ ਹੋਰ ਕੀ ਕੀ ਸਰਵਿਸ ਮਿਲਣੀ, ਜਿਵੇਂ ਕਿ ਪਾਰਕਿੰਗ ਪਾਰਕ ਹੋ ਗਈ?
ਇੱਥੇ ਤੁਹਾਨੂੰ ਪਾਰਕ ਮਿਲੇਗਾ ਜੀ ਇੱਕ, ਰੇਰਾ ਅਪਰੂਵਡ ਸੁਸਾਇਟੀ ਹੈ ਜੀ ਇਹ, ਪੈਂਤੀ ਸੌ ਗਜ ਦਾ ਪਾਰਕ ਮਿਲੇਗਾ ਤੁਹਾਨੂੰ।
ਠੀਕ ਹੈ ਜੀ, ਜੀ ਠੀਕ ਹੈ ਜੀ,
ਫਿਰ ਤੁਹਾਨੂੰ ਇੱਕ ਕਲੱਬ ਹਾਊਸ ਮਿਲੇਗਾ, ਕਲੱਬ ਹਾਊਸ ਇੱਕ ਕਿੱਟੀ ਹਾਲ ਹੋਏਗਾ, ਜਿਮ ਹੋਏਗਾ, ਉਹ 'ਚ ਇੱਕ ਛੋਟਾ ਜਿਹਾ ਕੈਫੇ ਹੋਏਗਾ ਵੀਹ ਪੱਚੀ ਬੰਦੇ ਸੀਟਿੰਗ ਵਾਲਾ, ਅਤੇ ਇੰਡੋਰ ਗੇਮਸ ਹੋਣਗੀਆਂ ਜੀ।
ਠੀਕ ਹੈ ਜੀ, ਜੀ ਜੀ ਠੀਕ ਹੈ ਜੀ, ਠੀਕ ਹੈ ਸਰ।
ਹਾਂਜੀ
ਤੇ ਸਰ ਜੇ ਗੱਲ ਕਰੀਏ, ਦੋ ਫਲੈਟ ਆਪਾਂ ਤਿਆਰ ਕੀਤੇ ਹੋਏ ਨੇ, ਦੋ ਵਿਲਾਜ਼।
ਜੀ
ਪਹਿਲਾਂ ਇੱਥੋਂ ਸ਼ੁਰੂ ਕਰ ਲੈਂਦੇ ਹਾਂ ਜੀ।
ਹਾਂਜੀ,
ਗੱਡੀ ਇੱਕ ਐਸ ਯੂ ਵੀ ਗੱਡੀ ਦੀ ਆਰਾਮ ਨਾਲ ਇੱਥੇ ਪਾਰਕ ਆਪਾਂ ਕਰ ਸਕਦੇ ਹਾਂ ਅੰਦਰ, ਦੋ ਬਾਹਰ ਵੀ ਆਪਾਂ ਖੜਾ ਸਕਦੇ ਹਾਂ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਹਾਂਜੀ,
ਇੱਧਰ ਇਹ ਲੈਂਡਸਕੇਪਿੰਗ ਦਾ ਏਰੀਆ ਸਾਰਿਆਂ 'ਚ ਸੇਮ ਦਿੱਤਾ ਜੀ।
ਸੇਮ ਹੀ ਦਿੱਤਾ ਜੀ ਆਪਾਂ ਕਿ ਆਪਣੇ ਲੁੱਕ ਨਾ ਖਰਾਬ ਹੋਏ, ਉਹ ਤਾਂ ਕਰਕੇ ਸਾਨੂੰ ਹੈਗਾ ਕਿ ਸਿਮਟਰੀ 'ਚ ਰਹੇ ਹਰ ਚੀਜ਼।
ਜੀ ਮਤਲਬ ਜਿਵੇਂ ਆਪਾਂ ਕਹਿ ਦਈਏ ਰੋ ਹਾਊਸ ਨੇ ਆਪਣੇ ਸਾਰੇ ਟੋਟਲ, ਸਾਰਿਆਂ ਦੀ ਲੁੱਕ ਸੇਮ ਰਹਿਣੀ ਹੈ।
ਬਿਲਕੁਲ ਸੇਮ ਜੀ, ਬਿਲਕੁਲ ਸੇਮ।
ਮਤਲਬ ਸਾਢੇ ਸੱਤ ਏਕੜ ਦੇ ਵਿੱਚ ਜਦੋਂ ਐਂਟਰ ਹੋਵਾਂਗੇ, ਹਰ ਇੱਕ ਚੀਜ਼ ਸੇਮ ਲੁੱਕ, ਇਕੱਲੇ ਨੰਬਰ ਤੋਂ ਹੀ ਪਤਾ ਲੱਗੂ ਵੀ ਆਹ ਘਰ ਇਹਨਾਂ ਦਾ ਜੀ।
ਹਾਂਜੀ ਹਾਂ, ਬਸ ਬਸ ਜੀ, ਇਕੱਲਾ ਨੰਬਰ ਹੀ ਦੱਸੂਗਾ।
ਠੀਕ ਹੈ ਜੀ।
ਹਾਂਜੀ
ਤੇ ਸਰ ਅੰਦਰ ਜਾਂਦੇ ਹਾਂ। ਇੱਕ ਚੀਜ਼ ਬਹੁਤ ਖਾਸ, ਮਤਲਬ ਮੈਂ ਬਹੁਤ ਜਗ੍ਹਾ ਤੇ ਕਰਦਾ ਰਹਿਣਾ, ਤੁਸੀਂ ਇੰਟੀਰੀਅਰ ਦਾ ਬਹੁਤ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਕੰਮ ਕੀਤਾ ਹੋਇਆ, ਜੇ ਗੱਲ ਕਰੀਏ ਡੋਰ ਤੋਂ ਲੈ ਕੇ ਫਰਨੀਚਰ ਤੱਕ ਜੀ।
ਹਾਂਜੀ, ਆ ਜਾਓ ਜੀ। ਹੂੰ ਜੀ ਜੀ।
ਜੀ
ਸਾਨੂੰ ਸੀਗਾ ਜੀ ਕਿ ਜਦੋਂ ਕੋਈ ਵੀ ਬੰਦਾ ਨੇ ਘਰ ਬਣਾਉਣਾ ਹੁੰਦਾ, ਹਰੇਕ ਬੰਦੇ ਦੀ ਇੱਛਾ ਹੁੰਦੀ ਹੈ ਕਿ ਅਸੀਂ ਵਧੀਆ ਤੋਂ ਵਧੀਆ ਚੀਜ਼ ਵਰਤੀਏ ਜੀ।
ਜੀ ਜੀ
ਹਰ ਬੰਦੇ ਕੋਲ ਅੱਜ ਕੱਲ੍ਹ ਸਮਾਂ ਨਹੀਂ ਗਾ। ਬਿਲਡਰ ਕੰਮ ਹੋਰ ਤਰ੍ਹਾਂ ਕਰਦੇ ਆ, ਸਾਨੂੰ ਹੈਗਾ ਯਾਰ ਜੋ ਮੈਂ ਆਪਣੇ ਘਰ ਚਲਾਉਣਾ ਉਹੀ ਮੈਂ ਲੋਕਾਂ ਨੂੰ ਦੇਵਾਂ।
ਜੀ।
ਇਸ ਲਈ ਆਪਾਂ ਕਿਤੇ ਗੁੰਜਾਇਸ਼ ਛੱਡੀ ਹੋਣੀ ਜੀ।
ਠੀਕ ਹੈ ਜੀ।
ਮੇਰੇ ਘਰ 'ਚ ਵੀ ਹੋ ਸਕਦਾ ਇਹੋ ਜਿਹੀਆਂ ਚੀਜ਼ਾਂ ਨਾ ਲੱਗੀਆਂ ਹੋਣ ਜਿਹੜੀਆਂ ਮੈਂ ਇੱਥੇ ਲਾਈਆਂ ਨੇ, ਕਿ ਆਪਾਂ ਨਾ ਬਣਾਉਣਾ ਇੱਕ ਰੋਜ਼ਵੁੱਡ, ਜਿਹੜਾ ਬੰਦਾ ਆਏਗਾ ਰੋਜ਼ਵੁੱਡ ਸਾਡਾ ਪਰਿਵਾਰ ਦਾ ਮੈਂਬਰ ਬਣੇਗਾ, ਤੇ ਸਾਨੂੰ ਲਾਂਭਾ ਨਹੀਂ ਚਾਹੀਦਾ ਜ਼ਿੰਦਗੀ, ਸਾਨੂੰ ਅਸੀਂ ਰਿਸ਼ਤਿਆਂ ਅੱਗੇ ਵਧਣਾ ਉਹਨਾਂ ਨਾਲ, ਇਕੱਲੀ ਚੀਜ਼ ਨਹੀਂ ਵੇਚਣੀ ਹੈਗੀ।
ਠੀਕ ਹੈ ਜੀ। ਜੀ। ਠੀਕ ਹੈ ਜੀ। ਤਾਂ ਹੀ ਮਤਲਬ ਕੱਲੀ ਕੱਲੀ ਚੀਜ਼ ਤੇ ਰੀਝ ਨਾਲ ਕੰਮ।
ਹਾਂਜੀ ਹਾਂ, ਇਕੱਲੀ ਇਕੱਲੀ ਚੀਜ਼ ਜਿਹੜੇ ਮਰਜ਼ੀ ਹੱਥ ਲਾ ਕੇ ਦੇਖ ਲਓ, ਕਿਤੇ ਤੁਹਾਨੂੰ ਕੋਈ ਕਮੀ ਨਹੀਂ ਦਿਖਣੀ ਹੈਗੀ ਜੀ।
ਠੀਕ ਹੈ ਜੀ।
ਜੀ,
ਤੇ ਸਰ ਇਹ ਜਿਹੜਾ ਆਪਾਂ ਦਿਖਾ ਰਹੇ ਹਾਂ ਵਿਲਾ, ਇਹ ਇੱਕ ਸੌ ਪੰਤਾਲੀ ਗਜ ਦਾ।
ਇਹ ਇੱਕ ਸੌ ਪੰਤਾਲੀ ਗਜ ਦਾ ਜੀ।
ਠੀਕ ਹੈ ਜੀ।
ਹਾਂਜੀ, ਚੌਵੀ ਬਾਈ ਸਾਢੇ ਪੰਜ ਦਾ ਸਾਈਜ਼ ਹੈ।
ਜੀ
ਹਾਂਜੀ, ਆਹ ਤੁਸੀਂ ਬਾਕੀ ਦੇਖ ਸਕਦੇ ਹੋ।
ਜੀ। ਸਭ ਤੋਂ ਪਹਿਲਾਂ ਆ ਜਾਂਦਾ ਜੀ ਦੋਸਤੋ, ਮਤਲਬ ਇਹ ਲਿਵਿੰਗ ਏਰੀਆ ਆ ਗਿਆ, ਇੱਥੇ ਤੁਸੀਂ ਸੋਫੇ ਦੇਖ ਸਕਦੇ ਹੋ।
ਹਾਂਜੀ
ਇੱਧਰ ਡਾਈਨਿੰਗ ਦਾ ਦਿੱਤਾ ਹੋਇਆ ਸੈੱਟ, ਇਹਨੂੰ ਆਪਾਂ ਆਪਦੇ ਹਿਸਾਬ ਨਾਲ ਐਡਜਸਟ ਕਰ ਸਕਦੇ ਹਾਂ। ਮਤਲਬ ਗਰਾਊਂਡ ਫਲੋਰ ਤੇ ਇੱਕ ਰੂਮ ਤੇ ਕਿਚਨ ਆ ਜਾਂਦੀ ਜੀ।
ਜੀ, ਬਿਲਕੁਲ ਜੀ,
ਪਹਿਲਾਂ ਕਿਚਨ ਬਾਰੇ ਸਰ, ਜੋ ਮੈਂ ਕਿਚਨ ਦੇ ਵਿੱਚ ਦੇਖ ਰਿਹਾ ਗਲੈਨ ਵਗੈਰਾ ਵਧੀਆ ਪ੍ਰੋਡਕਟ ਤੁਸੀਂ ਲਾਏ ਹੋਏ ਨੇ, ਇਹ ਜੋ ਐਜ it ਹੈ ਐਂ ਮਿਲਣਾ ਜੀ ਕਸਟਮਰ?
ਐਂ ਹੀ ਮਿਲਣਾ ਜੀ, ਜੋ ਤੁਹਾਨੂੰ ਦਿਖ ਰਿਹਾ ਇੱਕ ਇੱਕ ਚੀਜ਼, ਇੱਕ ਇੱਕ ਲਾਈਟ ਤੁਹਾਨੂੰ ਐਵੇਂ ਮਿਲੇਗੀ ਜੀ।
ਠੀਕ ਹੈ ਜੀ।
ਜੀ
ਮਤਲਬ ਸਾਰਿਆਂ ਦੇ ਵਿੱਚ ਕੋਈ ਵੀ ਆਪਾਂ ਖਰੀਦਦੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਖਰੀਦਣਾ ਚਾਹੁੰਦੇ ਹਾਂ ਤਾਂ ਸਭ ਦੇ ਵਿੱਚ ਸੇਮ ਪ੍ਰੋਡਕਟ ਮਿਲਣਗੇ ਆਪਾਂ ਨੂੰ।
ਬਿਲਕੁਲ ਸੇਮ ਜੀ, ਕੋਈ ਆਪਾਂ ਜੋ ਦਿਖਾ ਰਹੇ ਹਾਂ ਉਹੀ ਦੇਣਾ ਜੀ ਆਪਾਂ ਲੋਕਾਂ ਨੂੰ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਬਾਈ ਹੋਰਾਂ ਨੇ, ਹਰ ਇੱਕ ਚੀਜ਼ ਪ੍ਰੀਮੀਅਮ। ਤੇ ਸਭ ਤੋਂ ਵੱਡੀ ਗੱਲ ਹੁੰਦੀ ਆ, ਅੱਜ ਕੱਲ੍ਹ ਇੱਕ ਜਾਂ ਦੋ ਮਤਲਬ ਭਰਾਵਾਂ ਦਾ ਪਰਿਵਾਰ ਹੁੰਦਾ, ਉਹਨਾਂ ਲਈ ਬੈਸਟ ਮੈਂ ਕਹਿਣਾ ਵਿਲਾ ਹੋ ਸਕਦਾ ਜੀ।
ਬਿਲਕੁਲ ਜੀ, ਬਿਲਕੁਲ।
ਤੇ ਇੱਕ ਰੂਮ ਵੀ ਆਪਾਂ ਸਾਰੇ ਇੱਧਰੋਂ ਦਿਖਾ ਦਈਏ ਜੀ, ਵੇਟ ਕਰਾ ਦਈਏ।
ਹਾਂਜੀ, ਆਹ ਤੁਹਾਨੂੰ ਇੱਥੇ ਰੂਮ ਸਾਈਜ਼ ਮਿਲਣਾ ਜੀ, ਇਹ ਹੈਗਾ ਸੋਲਾਂ ਬਾਏ ਸਾਢੇ ਗਿਆਰਾਂ ਦਾ ਜੀ।
ਸੋਲਾਂ ਬਾਈ ਸਾਢੇ ਗਿਆਰਾਂ,
ਸਾਰੇ ਰੂਮ ਤੁਹਾਨੂੰ ਸੇਮ ਸਾਈਜ਼ ਦੇ ਮਿਲਣੇ ਆ ਜੀ, ਤਿੰਨ ਦੇ ਤਿੰਨ ਪੂਰੇ ਖੁੱਲੇ ਡੁੱਲੇ ਆ ਜੀ।
ਪੂਰੇ ਖੁੱਲੇ ਡੁੱਲੇ ਰੂਮ ਨੇ ਜੀ ਮਤਲਬ ਜੀ।
ਹਾਂਜੀ,
ਇਸ ਤੋਂ ਇਲਾਵਾ ਜੀ ਬੈਕ ਸਾਈਡ ਤੇ।
ਇਹ ਵਾਸ਼ਿੰਗ ਏਰੀਆ ਦਿੱਤਾ ਜੀ ਪਿੱਛੇ ਅਸੀਂ, ਇਹ ਛੇ ਫੁੱਟ ਚੌੜਾ ਹੈ ਜੀ।
ਠੀਕ ਹੈ ਜੀ। ਜੀ
ਇਹ ਤੁਸੀਂ ਜਿਵੇਂ ਮਰਜ਼ੀ ਇਹਨੂੰ ਆਪਣੇ ਘਰਾਂ 'ਚ ਯੂਜ਼ ਕਰ ਸਕਦੇ ਹੋ। ਪੂਰੀ ਤੁਹਾਨੂੰ ਸਨਲਾਈਟ ਤੇ ਏਅਰ ਦੀ ਵੈਂਟੀਲੇਸ਼ਨ ਪ੍ਰੋਪਰ ਮਿਲੇਗੀ ਜੀ ਹਰ ਘਰ ਨੂੰ।
ਠੀਕ ਹੈ ਜੀ।
ਹਾਂਜੀ, ਉਸ ਹਿਸਾਬ ਨਾਲ ਡਿਜ਼ਾਈਨ ਕੀਤਾ ਗਿਆ ਜੀ ਇਹ।
ਜੀ। ਇੱਕ ਚੀਜ਼ ਸਰ ਇੱਥੇ ਹੋਰ ਵੀ ਆ ਆ ਜਾਂਦੀ ਹੈ, ਮਤਲਬ ਜਿਵੇਂ ਖੁੱਲੇ ਮੈਂ ਦੇਖ ਰਿਹਾ ਵਿਲੇ ਆ, ਸਾਢੇ ਸੱਤ ਏਕੜ ਦੀ ਕਲੋਨੀ ਹੈ, ਵੈਸੇ ਤਾਂ ਮੈਂ ਬਾਹਰ ਦੇਖ ਹੀ ਲਿਆ, ਫੈਂਸਿੰਗ ਲੱਗੀ ਹੋਈ ਆ।
ਜੀ ਜੀ ਹਾਂਜੀ ਜੀ
ਸਿਕਿਉਰਿਟੀ ਲਈ ਕੀ ਪ੍ਰਬੰਧ ਰਹਿਣਗੇ ਜੀ? ਕਿਉਂਕਿ ਬਹੁਤ ਸਾਰੇ ਦੋਸਤਾਂ ਨੂੰ ਇਹ ਹੁੰਦਾ ਨਾ ਵੀ ਛੋਟੀ ਕਲੋਨੀ ਹੈ, ਕਿਤੇ ਇਹ ਨਾ ਹੋਵੇ ਸਿਕਿਉਰਿਟੀ ਪੱਖੋਂ।
ਹਾਂਜੀ ਹਾਂਜੀ ਨਹੀਂ, ਇਹ ਨਾ ਆਪਣੀ ਗੇਟਡ ਸੁਸਾਇਟੀ ਹੈ ਜੀ, ਇੱਕੋ ਹੀ ਐਂਟਰੀ ਹੈ, ਇੱਕੋ ਹੀ ਐਗਜ਼ਿਟ ਹੈ।
ਜੀ
ਉੱਥੇ ਚਾਰ ਗਾਰਡ ਸਵੇਰੇ ਸ਼ਾਮ ਦੀ ਡਿਊਟੀ ਤੇ ਹਮੇਸ਼ਾ ਰਹਿਣਗੇ।
ਜੀ। ਠੀਕ ਹੈ ਜੀ।
ਚੌਵੀ ਘੰਟੇ ਸੀਸੀਟੀਵੀ ਸਰਵੇਲੈਂਸ ਰਹੇਗੀ ਜੀ ਇੱਥੇ।
ਜੀ
ਬਾਹਰ ਆਪਣੀ ਟੋਟਲ ਇਲੈਕਟ੍ਰਿਕ ਵਾਇਰ ਘੁੰਮੇਗੀ ਜੀ ਪੂਰੀ ਕਾਲੋਨੀ 'ਚ।
ਜੀ।
ਕਿਸੇ ਪਾਸਿਓਂ ਕੋਈ ਬਾਹਰਲਾ ਬੰਦਾ ਅੰਦਰ ਬਿਨਾਂ ਫੋਨ ਕੀਤੇ ਤੁਹਾਨੂੰ ਨਹੀਂ ਆ ਸਕਦਾ ਜੀ।
ਕਿਆ ਬਾਤ ਹੈ ਜੀ।
ਹਾਂਜੀ ਹਾਂਜੀ, ਕਿ ਸੇਫਟੀ ਸਾਡੀ ਮੇਨ ਕੰਸਰਨ ਹੈ ਜੀ, ਕਿ ਲੇਡੀਜ਼ ਤੇ ਬੱਚੇ ਸੇਫ ਰਹਿਣ ਜੀ।
ਬਿਲਕੁਲ, ਕਿਉਂਕਿ
ਬਾਹਰ ਖੇਡ ਰਹੇ ਆ ਤਾਂ ਕੋਈ ਚਿੰਤਾ ਨਹੀਂ ਹੋਣੀ ਚਾਹੀਦੀ ਮਨ 'ਚ ਕਿ ਯਾਰ ਕੁਝ ਹੋ ਨਾ ਜਾਏ। ਹਾਂਜੀ ਜੀ ਜੀ ਹਾਂਜੀ ਹਾਂਜੀ
ਕਿਉਂਕਿ ਅੱਜ ਕੱਲ੍ਹ ਹਰ ਕੋਈ ਜੋਬ ਵਾਲਾ ਕੰਮ ਕਰਦਾ ਜੀ, ਬੰਦਾ ਬਾਹਰ ਅੰਦਰ ਰਹਿੰਦਾ, ਬੱਚੇ ਜਾਂ ਲੇਡੀਜ਼ ਹੀ ਹੁੰਦੀਆਂ ਨੇ ਘਰੇ, ਉਹਨਾਂ ਦੀ ਸੇਫਟੀ ਦਾ ਵਾ ਪੂਰਾ ਧਿਆਨ ਰੱਖਿਆ ਜੀ। ਤੇ ਗੱਲ ਕਰੀਏ ਜੀ ਰੂਮ ਦੇ ਨਾਲ ਅਟੈਚ।
ਬਿਲਕੁਲ। ਡਰੈਸਿੰਗ ਤੁਹਾਨੂੰ ਹਰ ਰੂਮ ਦੇ ਨਾਲ ਮਿਲੇਗਾ ਜੀ ਅਟੈਚਡ, ਕਿਉਂਕਿ ਡਰੈਸਿੰਗ ਦੀ ਮੇਨ ਡਿਮਾਂਡ ਰਹਿੰਦੀ ਹੈ ਜੀ, ਕਿ ਨਾਲ ਤੁਹਾਨੂੰ ਅਟੈਚਡ ਵਾਸ਼ਰੂਮ ਮਿਲੇਗਾ ਜੀ ਇਹਦੇ।
ਜੀ ਜੀ ਬਿਲਕੁਲ, ਕਿਉਂਕਿ ਜੀ
ਹਾਂਜੀ, ਖੁੱਲੇ ਵਾਸ਼ਰੂਮ ਬਣਾਏ ਆ ਜੀ, ਕੋਈ ਕਮੀ ਨਹੀਂ ਛੱਡੀ ਆਪਣੇ ਵੱਲੋਂ ਕਿ ਇਹ ਨਾ ਲੱਗੇ ਕਿ ਇੱਕ ਸੌ ਪੰਤਾਲੀ ਗਜ ਅੰਦਰੋਂ ਤੁਹਾਨੂੰ ਢਾਈ ਸੌ ਗਜ ਵਾਲੀ ਫੀਲ ਹੀ ਆਏ।
ਠੀਕ ਹੈ ਜੀ। ਬਿਲਕੁਲ ਜੀ, ਬਹੁਤ ਖੁੱਲੇ ਡੁੱਲੇ, ਮਤਲਬ ਜੇ ਹਰ ਇੱਕ ਥਾਂ ਤੋਂ ਲੱਗਦਾ ਵੀ ਹਾਂ ਬਾਕੀ ਵੀ ਦੋ ਸੌ ਢਾਈ ਸੌ ਗਜ ਦਾ ਪਲਾਟ ਹੋਊਗਾ ਇਹ।
ਹਾਂਜੀ ਹਾਂਜੀ
ਤੇ ਜਿਹਦੇ ਵਿੱਚ ਇਹ ਘਰ ਬਣਿਆ ਹੋਇਆ। ਇਸ ਤੋਂ ਇਲਾਵਾ ਜੀ ਆਪਾਂ ਚੱਲਦੇ ਹਾਂ ਜੀ ਫਸਟ ਫਲੋਰ ਵਾਲੀ ਸਾਈਡ। ਜੇ ਔਨ the spot ਕੋਈ ਖਰੀਦਣਾ ਚਾਹੁੰਦਾ ਤੇ ਪੋਸੈਸ਼ਨ ਨਾਲ ਦੀ ਨਾਲ ਹੈ ਜੀ?
ਪੋਜੈਸ਼ਨ ਜੀ ਤਿੰਨ ਆਪਣੇ ਕੋਲੇ ਚੱਲਦੀਆਂ ਨੇ ਸਟਰੀਮਾਂ। ਇੱਕ ਹੈਗਾ ਕਿ ਰੈਡੀ ਟੂ ਮੂਵ ਇਨ, ਕਿ ਅੱਜ ਹੀ ਲੈਣਾ ਹੈ, ਉਹ ਵੀ ਅਵੇਲੇਬਲ ਹੈ ਜੀ ਆਪਸ਼ਨ। ਫਿਰ ਪੰਜ ਮਹੀਨੇ ਵਾਲੀ ਵੀ ਆਪਸ਼ਨ ਅਵੇਲੇਬਲ ਹੈ ਕਿ ਸਾਡੇ ਨੌਂ ਯੂਨਿਟ ਬਣਦੇ ਪਏ ਆ ਜੀ, ਤੇ ਜੇ ਤੁਸੀਂ ਲੈਣਾ ਹੈ ਜੀ ਇੱਕ ਸਾਲ ਵਾਲਾ ਤਾਂ ਉਹ ਵੀ ਅਵੇਲੇਬਲ ਹੈ ਜੀ।
ਜੀ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਸਾਲ 'ਚ ਅਸੀਂ ਕੰਪਲੀਟ ਕਰਕੇ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ ਜੀ, ਜੋ ਦਿਖ ਰਿਹਾ।
ਠੀਕ ਹੈ ਜੀ। ਮਤਲਬ ਤਿੰਨੋਂ ਆਪਸ਼ਨ ਹੀ ਹੈਗੀਆਂ ਨੇ।
ਤਿੰਨੇ ਆਪਸ਼ਨ ਹੈ ਜੀ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ,
ਤੇ ਸਰ ਫਸਟ ਫਲੋਰ ਤੇ ਕੀ ਕੀ ਪਲਾਨ ਆ ਜਾਂਦਾ ਜੀ?
ਇਹਦੇ 'ਚ ਹੀ ਆਪਣੇ ਕੋਲੇ ਦੋ ਤੁਹਾਨੂੰ ਫੁੱਲ ਸਾਈਜ਼ ਦੇ ਬੈੱਡਰੂਮ ਮਿਲ ਜਾਣਗੇ ਜੀ, ਨਾਲ ਅਟੈਚ ਡਰੈਸਿੰਗ ਤੇ ਵਾਸ਼ਰੂਮ।
ਠੀਕ ਹੈ ਜੀ। ਜੀ।
ਇੱਕ ਐਕਸਟਰਾ ਰੂਮ ਮਿਲੇਗਾ, ਤੁਸੀਂ ਇਹਨੂੰ ਸਟੋਰ ਕਹਿ ਲਓ, ਕਿਡਸ ਦਾ ਸਟੱਡੀ ਰੂਮ ਕਹਿ ਲਓ, ਪੂਜਾ ਰੂਮ ਕਹਿ ਲਓ, ਜੋ ਮਰਜ਼ੀ ਨਾਮ ਦੇ ਸਕਦੇ ਹੋ ਜੀ।
ਪੂਜਾ ਰੂਮ ਲਾ ਲਓ ਚਾਹੇ ਲਾਇਬ੍ਰੇਰੀ। ਠੀਕ ਹੈ ਜੀ,
ਇੱਕ ਤੁਹਾਨੂੰ ਆ ਉੱਪਰਲੀ ਲੌਬੀ ਮਿਲੇਗੀ ਜੀ।
ਠੀਕ ਹੈ ਜੀ।
ਹਾਂਜੀ
ਸਰ ਇਹਨੂੰ ਡਿਜ਼ਾਈਨ ਬਹੁਤ ਸੋਹਣੇ ਤਰੀਕੇ ਨਾਲ ਕੀਤਾ, ਮਤਲਬ ਜਿਹੜੇ ਵੀ ਮਿੱਤਰ ਘਰ ਬਣਾਉਣਾ ਚਾਹੁੰਦੇ ਉਹ ਵੀ ਕਹਿਣਗੇ ਵੀ ਬਾਈ ਤੋਂ ਨਵੇਂ ਆਈਡੀਆ ਮਿਲ ਗਏ।
ਜੀ ਸਰ ਜੀ।
ਸਾਰਾ ਤੁਸੀਂ ਆਪ ਕੀਤਾ ਡਿਜ਼ਾਈਨ?
ਨਹੀਂ ਜੀ, ਇਹਨਾਂ ਸਾਡੇ ਕੋਲ ਨਾਲ ਆਰਕੀਟੈਕਟ ਭਰਾਵਾਂ ਵਰਗੇ ਨੇ ਜੀ ਸਾਡੇ, ਉਹ ਡਿਜ਼ਾਈਨਐਕਸ ਕਰਕੇ ਉਹਨਾਂ ਦੀ ਫਰਮ ਹੈ।
ਠੀਕ ਹੈ ਜੀ, ਠੀਕ ਹੈ ਜੀ,
ਉਹਨਾਂ ਤੇ ਸਾਡਾ ਦਾ ਇਕੱਠਿਆਂ ਬਹਿ ਕੇ ਪੰਜ ਤੋਂ ਛੇ ਮਹੀਨੇ ਲੱਗ ਗਏ ਜੀ ਇਹ ਇਕੱਲੇ ਡਿਜ਼ਾਈਨ ਬਣਾਉਣ ਨੂੰ ਜੀ, ਕਿ ਆਪਾਂ ਹਰੇਕ ਘਰ 'ਚ ਕਮਰਾ ਇਹੋ ਜਿਹਾ ਹੋਏਗਾ ਤੁਹਾਨੂੰ ਰੌਸ਼ਨੀ ਤੇ ਹਵਾ ਕੋਈ ਕਮੀ ਨਾ ਰਹੇ।
ਕਿਆ ਬਾਤ ਹੈ ਜੀ।
ਤੁਸੀਂ ਪਰਦੇ ਸਾਈਡ ਤੇ ਕਰੋ, ਨਹੀਂ ਵੀ ਲਾਈਟ ਹੈਗੀ ਤਾਂ ਤੁਹਾਨੂੰ ਇੱਥੇ ਰੌਸ਼ਨੀ ਦੀ ਕਮੀ ਨਹੀਂ ਰਹੇਗੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਨਾਲ ਬਾਲਕੋਨੀ ਦੀ ਵੀ ਆਪਸ਼ਨ ਦਿੱਤੀ ਹੋਈ ਹੈ ਜੀ।
ਸਾਰੇ ਰੂਮਾਂ ਦੇ ਨਾਲ ਤੁਹਾਨੂੰ ਬਾਲਕੋਨੀਆਂ ਮਿਲਣਗੀਆਂ ਜੀ, ਤੇ ਨਾਲ ਇਹਦੇ ਗਮਲੇ ਉੱਥੇ ਪਏ ਹੋਣਗੇ, ਵੇਲਾਂ ਥੱਲੇ ਸੁੱਟਾਂਗੇ ਤੇ ਹਰਿਆ ਭਰਿਆ ਘਰ ਰਹੇਗਾ ਜੀ ਤੁਹਾਡਾ।
ਜੀ ਲਓ ਵੀ ਦੋਸਤੋ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਇੱਧਰ ਪੂਰਾ ਤੁਸੀਂ ਆਨੰਦ ਆਪਣਾ ਲੈ ਸਕਦੇ ਹੋ, ਬੈਠ ਕੇ ਚਾਹ ਪੀਣੀ, ਦੋਸਤਾਂ ਮਿੱਤਰਾਂ ਨਾਲ ਖੜਨਾ, ਜਾਂ ਇੱਕ ਹੁੰਦਾ ਨਾ ਵੀ ਫਰੈਸ਼ ਹਵਾ 'ਚ ਦਸ ਮਿੰਟ ਬੰਦੇ ਨੇ ਰੈਸਟ ਲੈਣੀ ਹੁੰਦੀ ਆ, ਤਾਂ ਉਸ ਤਰੀਕੇ ਨਾਲ ਤਿੰਨੇ ਰੂਮਾਂ ਦੇ ਵਿੱਚ ਇਹ ਆਪਸ਼ਨ ਦਿੱਤੀ ਹੋਈ ਹੈ।
ਬਿਲਕੁਲ ਜੀ, ਤਿੰਨੇ ਰੂਮਾਂ 'ਚ ਆਪਸ਼ਨ ਹੈ ਜੀ।
ਇਹ ਰੂਮ ਦੇ ਨਾਲ ਵੀ ਅਟੈਚ ਵਾਸ਼ਰੂਮ ਤੇ।
ਇਹਦਾ ਡਰੈਸਿੰਗ ਰੂਮ ਵੱਡਾ ਬਣਾਇਆ ਜੀ।
ਠੀਕ ਹੈ ਜੀ।
ਇਹ ਤਾਂ ਬਣਾਇਆ ਕਿ ਕਈ ਵਾਰੀ ਕੋਈ ਬੰਦਿਆਂ ਦਾ ਨਾ ਲੇਡੀ ਦਾ ਸਮਾਨ ਜ਼ਿਆਦਾ ਹੁੰਦਾ ਜੀ, ਇੱਕ ਰੂਮ ਦਾ ਅਸੀਂ ਥੋੜਾ ਵਾਸ਼ਰੂਮ ਘਟਾ ਕੇ ਤੇ ਡਰੈਸਿੰਗ ਨੂੰ ਵੱਡਾ ਕਰਤਾ ਜੀ।
ਜੀ ਇਹਨੂੰ ਡਰੈਸਿੰਗ ਰੂਮ ਬਦਲ। ਠੀਕ ਹੈ ਜੀ।
ਹਾਂਜੀ
ਤੇ ਗਲਾਸ ਵੀ ਬਹੁਤ ਵਧੀਆ ਲਾਏ ਹੋਏ ਸ਼ੀਸ਼ੇ ਤੁਸੀਂ ਸਾਰੇ ਰੂਮਾਂ ਦੇ ਵਿੱਚ ਪ੍ਰੋਪਰ।
ਹਾਂ, ਅੱਜ ਕੱਲ੍ਹ ਚੱਲਦੇ ਆ ਜੀ ਸਾਰੇ ਲਾਈਟ ਵਾਲੇ ਸ਼ੀਸ਼ੇ, ਤੇ ਫਿਰ ਉਹੀ ਲਾਏ ਆ ਜੀ। ਅੱਜ ਕੱਲ੍ਹ ਜੋ ਚੱਲਦਾ, ਜੋ ਟ੍ਰੈਂਡ 'ਚ ਹੈਗਾ, ਲੋਕ ਪਸੰਦ ਕਰਦੇ ਆ ਜੀ।
ਬਿਲਕੁਲ ਜੀ। ਕਹਿੰਦੇ ਜਦੋਂ ਤਿਆਰ ਹੋ ਕੇ ਜਾਣਾ ਜੀ ਲੋਕਾਂ ਨੇ, ਬਾਕੀ ਹਰ ਇੱਕ ਦੀ ਰਿਕੁਆਇਰਮੈਂਟ ਹੁੰਦੀ ਹੈ ਜੀ।
ਬਿਲਕੁਲ ਜੀ।
ਤੇ ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਇਧਰ ਨਾਲ ਨਾਲ ਇਹ ਰੂਮ ਤੇ ਵੀ ਨਿਗਾਹ ਮਰਵਾ ਦਈਏ। ਸਰ ਇਸ ਤੋਂ ਬਾਅਦ ਸੈਕਿੰਡ ਫਲੋਰ ਤੇ ਕੀ ਕੀ ਰਹਿ ਜਾਂਦਾ ਜੀ?
ਸੈਕੰਡ ਫਲੋਰ ਤੇ ਆਪਾਂ ਨੂੰ ਜੀ ਇੱਕ ਐਕਸਟਰਾ ਸਰਵੈਂਟ ਰੂਮ ਮਿਲੇਗਾ ਜੀ, ਤੇ ਨਾਲ ਅਟੈਚਡ ਵਾਸ਼ਰੂਮ ਮਿਲੇਗਾ ਜੀ ਉਹਦੇ।
ਜੀ, ਅਟੈਚ ਵਾਸ਼ਰੂਮ ਮਿਲ ਜੂਗਾ ਜੀ।
ਜੀ ਜੀ ਜੀ, ਉਹ ਰਿਕੁਆਇਰਮੈਂਟ ਰਹਿੰਦੀ ਹੈ ਬੰਦਿਆਂ ਦੀ, ਜੇ ਕੋਈ ਕਹੇਗਾ ਕਿ ਸਾਨੂੰ ਗੈਸਟ ਰੂਮ 'ਚ ਕਨਵਰਟ ਕਰ ਦਿਓ ਤੇ ਅਸੀਂ ਉਹ ਵੀ ਕਰ ਸਕਦੇ ਹਾਂ ਜੀ।
ਠੀਕ ਹੈ ਜੀ।
ਦੋਨੇ ਆਪਸ਼ਨਸ ਅਵੇਲੇਬਲ
ਤੇ ਹੁਣ ਮੇਨ ਗੱਲ ਆ ਜਾਂਦੀ ਹੈ, ਬਹੁਤ ਸੋਹਣਾ ਵਿਲਾ ਬਣਿਆ ਹੋਇਆ ਜੀ।
ਜੀ।
ਪ੍ਰਾਈਸ ਸਟਾਰਟਿੰਗ ਕਿੱਥੋਂ ਹੋ ਜਾਂਦੀ ਹੈ ਜੀ?
ਇਹ ਸ਼ੁਰੂ ਹੋ ਜਾਂਦਾ ਜੀ ਇੱਕ ਪੰਦਰਾਂ ਤੋਂ ਜੀ, ਇੱਕ ਕਰੋੜ ਪੰਦਰਾਂ ਲੱਖ ਤੋਂ।
ਇੱਕ ਕਰੋੜ ਪੰਦਰਾਂ ਲੱਖ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ।
ਜੀ ਜੀ,
ਤੇ ਲਓ ਵੀ ਦੋਸਤੋ, ਜੇ ਕੋਈ ਹੋਮ ਲੋਨ ਵਗੈਰਾ ਕਰਾਉਣਾ ਚਾਹੁੰਦਾ ਉਹਦੀ ਵੀ ਸਾਰੀ ਸੁਵਿਧਾ ਮਿਲ ਜਾਂਦੀ ਹੈ
ਸਾਰੀਆਂ ਸੁਵਿਧਾ, ਆਪਣਾ ਰੇਰਾ ਅਪਰੂਵਡ ਪ੍ਰੋਜੈਕਟ ਹੈ ਜੀ, ਜਿਹੜਾ ਬੈਂਕ ਤੋਂ ਵੀ ਬੰਦਾ ਚਾਹੇਗਾ ਉਹ ਉਹਦੇ ਤੋਂ ਲੋਨ ਹੋ ਜਾਏਗਾ ਜੀ, ਇੱਥੇ ਇੱਥੇ ਹੀ ਹੋ ਜਾਏਗਾ, ਕੁਛ ਨਹੀਂ ਲੱਗਣਾ ਉਹਦਾ, ਸਿਰਫ I T R ਲੱਗਣੀ ਹੈ ਬੰਦੇ ਦੀ, ਬਾਕੀ ਸਾਡਾ ਪਲਾਟ ਨੰਬਰ ਲੱਗਣਾ, ਹੋਰ ਕੁਛ ਨਹੀਂ ਲੱਗਣਾ ਜੀ।
ਜੀ। ਜੀ ਠੀਕ ਹੈ ਜੀ, ਠੀਕ ਹੈ ਜੀ।
ਜੀ
ਤੇ ਲਓ ਵੀ ਦੋਸਤੋ, ਤੁਸੀਂ ਐਲੀਵੇਸ਼ਨ ਤੋਂ ਲੈ ਕੇ ਇੰਟੀਰੀਅਰ ਦੇ ਵਿੱਚ ਸਾਰਾ ਘਰ ਦੇਖਿਆ, ਤੇ ਜਿਹੜੇ ਵੀ ਮਿੱਤਰ ਚਾਹੁੰਦੇ ਨੇ ਵੀ ਲੁਧਿਆਣੇ ਦੇ ਵਿੱਚ ਸਾਡਾ ਸੁਪਨਿਆਂ ਦਾ ਘਰ ਹੋਵੇ, ਤਾਂ ਮਤਲਬ ਮੈਂ ਵੀ ਇੱਕ ਚੀਜ਼ ਕਹਿ ਸਕਦਾ ਕਿਉਂਕਿ ਮੈਂ ਫਿਜ਼ੀਕਲੀ ਦੇਖ ਰਿਹਾ ਹੈਗਾ, ਤਾਂ ਬਾਈ ਹੋਰਾਂ ਨੇ ਬਾਕੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਕੰਮ ਕੀਤਾ ਗਾ, ਸਾਫ਼ ਸਫਾਈ ਨਾਲ ਕੰਮ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ ਹੈ ਵੀ ਜੇ ਆਪਾਂ ਪ੍ਰੋਡਕਟ ਕੋਈ ਘਟੀਆ ਕੁਆਲਿਟੀ ਦੇ ਯੂਜ਼ ਕੀਤੇ ਹੁੰਦੇ ਨੇ ਤਾਂ ਘਰ ਦੇ ਵਿੱਚ ਦਿੱਕਤ ਆ ਜਾਂਦੀਆਂ ਨੇ। ਪਰ ਇੱਥੇ ਤੁਸੀਂ ਰਾਕਮ ਵੀ ਦੇਖ ਸਕਦੇ ਹੋ ਸਾਹਮਣੇ ਤੇ ਪ੍ਰੋਪਰ ਮਟੀਰੀਅਲ ਜਿਹੜਾ ਇੱਕ ਬ੍ਰਾਂਡ ਯੂਜ਼ ਕਰਕੇ ਬਣਾਇਆ ਹੋਇਆ ਘਰ ਹੈਗਾ, ਤਾਂ ਹੀ ਤੁਹਾਨੂੰ ਕਿਤੇ ਵੀ ਸ਼ੋਰਾ ਸਲਾਬ ਜਾਂ ਕੋਈ ਹੋਰ ਦਿੱਕਤ ਵੀ ਨਜ਼ਰ ਨਹੀਂ ਆਊਗੀ। ਤੇ ਜਿਹੜੇ ਵੀ ਮਿੱਤਰ ਚਾਹੁੰਦੇ ਨੇ ਵੀ ਸਾਡਾ ਵੀ ਲੁਧਿਆਣੇ ਦੇ ਵਿੱਚ ਇੱਕ ਸੁਪਨੇ ਦਾ ਘਰ ਹੋਵੇ, ਤਾਂ ਇੱਕ ਵਾਰ ਰੋਜ਼ਵੁੱਡ ਹੋਮਜ਼ ਵਾਲਿਆਂ ਕੋਲ ਗੇੜਾ ਮਾਰ ਲਿਓ। ਨੰਬਰ ਮੈਂ ਸਕਰੀਨ ਤੇ ਪਾਇਆ ਹੋਇਆ। ਧੰਨਵਾਦ ਦੋਸਤੋ।